ਹਾਂ, ਵੱਡੇ ਮੰਮੀ ਆਪਣੇ, ਹੈਪੀ ਦੇ ਮੰਮੀ ਤੇ ਮਾਸੀ ਤੇ ਗਵਾਂਢੀ ਬੇਬੇ ਤੇ ਸਾਰੇ ਬੈਠੀਆਂ ਮਾਈਆਂ ਭਾਈਆਂ ਕੋਈ ਪਤਾ ਲੈਣ ਆਈ ਜਾਂਦੇ ਸਾਰੇ। ਕੱਲ ਆਪਣੇ ਹੈਪੀ ਦੇ ਗੱਡੀ ਮਾਰੀ ਸੀ ਪਿੰਡ ਦੇ ਮੁੰਡੇ ਨੇ, ਕੱਲ ਵਾਲੇ ਬਲੌਗ 'ਚ ਵੀ ਦੱਸਿਆ ਜੀ। ਸਾਰੇ ਵੀਰ ਅੱਜ ਵੀ ਪੁੱਛੀ ਜਾਂਦੇ ਸੀ ਕਮੈਂਟ ਕਰਕੇ ਬਈ ਕਿਵੇਂ ਆ ਹੈਪੀ, ਠੀਕ ਹੈ ਕਿ ਮਾਤਾ ਹੋਰਾਂ ਕੋਲੇ ਬੈਠੀ ਸੀ। ਅੱਜ ਖੇਤ ਜਾਣਾ ਸੀ, ਹੁਣ ਸਾਨੂੰ ਦਸ ਵੱਜ ਕੇ ਵੀਹ ਮਿੰਟ ਹੋ ਗਏ।
ਦੇਖੋ ਜੀ ਲੱਜਾ ਸਭ ਦੀ ਰੱਖੇ ਮਾਲਕ, ਜਿਹੇ ਜੀ ਆਪਣੀ ਰੱਖੀ ਹੈ ਸਤਿਗੁਰ ਨੇ, ਸਭ ਦੀਆਂ ਹੀ ਰੱਖੇ ਸਤਿਗੁਰ, ਲੰਮੀਆਂ ਉਮਰਾਂ ਕਰੇ ਸਭ ਦੀਆਂ।
ਹਾਂਜੀ, ਤੇ ਇਹ ਵੱਡੇ ਮੰਮੀ ਨੇ ਮੇਰੇ ਮਾਸੀ ਜੀ, ਇਹ ਹੈਪੀ ਦੇ ਮਾਤਾ ਜੀ। ਤੇ ਠੀਕ ਹੋ ਬਾਈ? ਪੀ ਲਈ ਚਾਹ?
ਹਾਂ, ਠੀਕ ਆ, ਵਧੀਆ। ਪੀ ਲਈ ਤੇ ਚਾਹ ਤੂੰ ਪੀ ਲੈ।
ਭਾਈ ਚੱਲਦੇ ਆ ਖੇਤ। ਹਾਂ, ਨਹੀਂ ਮੈਂ ਚੱਲ ਚਲਾਉਣੇ ਚਲਾਉਣੇ ਹਾਂ, ਆ ਗਿਆ ਓਏ।
ਅੰਗ ਚਲਾ ਲਓ ਬੋਰ ਉੱਥੋਂ, ਫਿਰ ਆ ਗਿਆ ਗੱਗੂ ਤਾਂ ਫਿਰ ਉੱਥੋਂ।
ਉਹ ਤੁਸੀਂ ਓਏ ਇਧਰ ਨਹਾਉਣ ਧੋਣ ਤੇ ਕੰਮ ਚਲਾ ਰੱਖਿਆ ਇਹਨਾਂ ਨੇ ਅੱਜ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਉਨੱਤੀ ਹਾੜ ਗਿਆਰਾਂ ਜੁਲਾਈ ਬਾਰਾਂ ਵੀਹ ਸੌ ਚੌਵੀ ਤੇ ਅਸੀਂ ਖੇਤ ਤੁਰਨਾ ਸੀ ਅੱਜ ਸੁਨੇਹਾ। ਮੈਂ ਤੇ ਗੱਗੂ ਕੱਲ ਸਲਾਹ ਕਰਕੇ ਪਏ ਸੀਗੇ ਕਿ ਆਪਾਂ ਖੇਤ ਜਾਵਾਂਗੇ ਪੰਜ ਸਾਢੇ ਪੰਜ ਵਜੇ, ਤੇ ਵੇਲਾ ਹੋ ਗਿਆ ਸਾਢੇ ਦਸ ਵਜੇ ਦੇ ਲਵੇ। ਤੇ ਉਹ ਪਤਾ ਲੈਣ ਵਾਲੇ ਪਿੰਡ ਦੇ ਵੀਰ ਭਾਈ ਸਾਰੇ ਆਂਢੀ ਗੁਆਂਢੀ ਆਈ ਜਾਂਦੇ ਆ। ਤੇ ਇੱਕ ਦੋ ਹੋਰ ਕੰਮ ਸੀ, ਇੱਕ ਸੋਲਰਾਂ ਭਰਨੀਆਂ ਸੀ ਸਵੇਰੇ। ਪਹਿਲਾਂ ਮੈਂ ਸੋਲਰ ਮੋਟਰਾਂ ਦੇ ਕਨੈਕਸ਼ਨ ਭਰਨ ਵਗ ਗਿਆ ਸੀਗਾ ਆਪਣੇ, ਦੋ ਭਰਿਆ ਉਹ। ਫਿਰ ਪਹਿਲਾਂ ਖੇਤ ਜਾਂਦਾ ਗੱਗੂ ਨਾਲ, ਉੱਥੇ ਮਾੜਾ ਮੋਟਾ ਕੰਮ ਧੰਦਾ ਕਰਕੇ ਨਵੇਂ ਲਾਏ ਚੌਲਾਂ ਲਾਏ ਚੌਲਾਂ 'ਚ ਪਾਣੀ ਥੋੜ੍ਹਾ ਰਹਿ ਗਿਆ ਉਹਨਾਂ 'ਚ, ਪਰਸੋਂ ਪਾਇਆ ਸੀ ਥੋੜ੍ਹਾ ਥੋੜ੍ਹਾ। ਤੇ ਯੂਰੀਆ ਚੱਕੀ ਫਿਰਦਾ ਨੌਜਵਾਨ ਨਾਲ, ਤੇ ਇਹਨੂੰ ਦੁਪਹਿਰ ਬਾਅਦ ਖਿਲਾਰਾਂਗੇ।
ਮੋਟਰਸਾਈਕਲ ਲਿਆ ਜਰਕ ਨਾ ਆਇਆ ਫਿਰ।
ਆ ਮੈਂ ਇੱਕ ਮਿੰਟ ਸਲਾਹ ਕਰਦਾ ਭਾਪੇ ਨਾਲ ਤੇ ਫਿਰ ਉਵੇਂ ਕਰ ਲੈਣੇ ਆਪਾਂ, ਜਾਂ ਟਰੈਕਟਰ ਤੇ ਹੀ ਵਗ ਚੱਲਾਂਗੇ। ਜੇ ਮੈਂ ਹੁਣੇ ਮੁੜ ਕੇ ਆਉਣ ਬੈਂਕ 'ਚ ਜਾਣਾ ਹੋਇਆ ਫਿਰ ਮੈਂ ਮੋਟਰਸਾਈਕਲ ਲੈ ਆਉਣਾ। ਦੋ ਮਿੰਟ ਖੜ ਜਾ, ਆਓ ਕੈਂਪਰ ਧਰ ਲਿਆ।
ਆਓ ਆ ਕੈਂਪਰ ਧਰ ਲਿਆ, ਫਿਰ ਬੈਂਕ 'ਚ ਜਾ ਕੇ ਤੇ ਪੈਸੇ ਭਰ ਕੇ ਹੁਣ।
ਹਾਂ ਬਸ ਦੋ ਮਿੰਟ ਰੋਕ ਲੈ ਗੱਡੀ, ਆ ਗਿਆ ਅੱਗੂ ਮੈਂ। ਬਾ ਇੱਕ ਮਿੰਟ ਖੜ, ਮੈਂ ਤੈਨੂੰ ਹੁਣੀ ਦੱਸ ਦੇਣਾਗਾ। ਤੇ ਸੋਲਰ ਮੋਟਰਾਂ ਦਾ ਕਨੈਕਸ਼ਨ ਭਰ ਕੇ ਬਈ ਇਹਨਾਂ ਦੇ ਅਪਲਾਈ ਕਰਕੇ ਅੱਜ ਮੈਂ ਸਾਈਟ ਖੁੱਲੀ ਆ। ਪਹਿਲਾਂ ਕਈ ਦਿਨਾਂ ਦੇ ਟਰਾਈ ਕਰੀ ਜਾਂਦੇ, ਇੱਕ ਵਾਰੀ ਭਰੇ ਭਰਾਏ ਪਰ ਰੱਦ ਰੁੱਦ ਜਿਹਾ ਹੋ ਗਿਆ ਸੀ ਸਿਸਟਮ। ਸਬਸਿਡੀ ਪਝੱਤਰ ਪਰਸੈਂਟ ਸਾਡੇ ਹਰਿਆਣੇ 'ਚ, ਇੱਧਰ ਪਿੰਡ ਸੂਰਤੀਆ ਜ਼ਿਲ੍ਹਾ ਸਰਸਾ। ਤੇ ਤੜਕੇ ਅੱਜ ਅਪਲਾਈ ਕਰਕੇ ਆਇਆ, ਸਾਈਟ ਖੁੱਲੀ ਸੀ, ਉਹਦੇ ਪੈਸੇ ਨਾਲ ਦੀ ਨਾਲ ਭਰੇ ਜਾਂਦੇ ਆ ਬੈਂਕ 'ਚ। ਤੇ ਉਹ ਬਸ ਦਸਾਂ ਪੰਦਰਾਂ ਵੀਹ ਦਿਨਾਂ 'ਚ, ਕਈ ਵਾਰੀ ਹੋ ਸਕਦਾ ਮਹੀਨਾ, ਤੇ ਐਂ ਸੋਲਰ ਲੱਗਣ 'ਚ ਕਈ ਵਾਰੀ ਟਾਈਮ ਵੀ ਲੱਗ ਜਾਂਦਾ ਗਾ। ਤੇ ਮਾਤਾ ਸ਼੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸੋਨੂੰ ਵੀ ਸਤਿ ਸ੍ਰੀ ਅਕਾਲ ਬੇਟਾ।
ਤੇ
ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਭੇਜੋ। ਔਖੇ ਸੌਖੇ, ਗਰਮੀ ਵੀ ਬਹੁਤ ਜ਼ਿਆਦੇ ਆ, ਪਰ ਔਖੇ ਸੌਖੇ ਕਮੈਂਟ ਤਾਂ ਜ਼ਰੂਰ ਭੇਜਿਆ ਕਰੋ।
ਹਾਂ, ਤੇ
ਗਰਮੀ ਹੋ ਗਈ,
ਤੇ ਜਿਹੜੇ ਵੀਰ ਹੁਣ ਅੱਜ ਕਮੈਂਟ ਕਰ ਰਹੇ ਸੀ, ਮੈਥੋਂ ਕੋਈ ਕਮੈਂਟ ਰਿਪਲਾਈ ਨਹੀਂ ਕਰੀ ਗਿਆ। ਤੇ ਆ ਵੀਰ ਭਾਈ ਬਹੁਤ ਆਂਢੀ ਗੁਆਂਢੀ ਸਾਰੇ ਪਤਾ ਲੈਣ ਵਾਲੇ ਬਹੁਤ ਆਈ ਜਾਂਦੇ ਵੀਰ।
ਭੱਜਾ ਭਜਾਈ ਬਾਹਲੀ ਹੋ ਰਹੀ ਹੈ, ਕਰੀਏ ਕੀ।
ਤੇ ਇੱਕ ਦੋ ਹੋਰ ਕੰਮ ਜੇ ਹੋ ਗਏ ਸੀ ਉਹਨਾਂ ਕਰਕੇ ਘਰੋਂ ਨਿਕਲਿਆ ਨਹੀਂ ਗਿਆ ਹਲੇ ਤੇ ਫਿਲਹਾਲ ਖੇਤ ਜਾਣ ਦੀ ਤਿਆਰੀ ਆ। ਬਹੁਤ ਸਾਰੇ ਵੀਰ ਭਾਈ ਜਿਹੜੇ ਪੁੱਛ ਰਹੇ ਸੀ ਕਿ ਹੈਪੀ ਕਿਵੇਂ ਆ, ਹੈਪੀ ਠੀਕ ਆ। ਮਾਤਾ ਅੱਗੇ ਹੋ ਜਾਓ ਮਾੜਾ ਜਿਹਾ।
ਹੈਪੀ ਬੇ ਬਿਲਕੁਲ ਠੀਕ ਆ ਭਾਈ, ਕੋਈ ਫਿਕਰ ਵਾਲੀ ਗੱਲ ਨਹੀਂ, ਪਰ ਕੱਲ ਤਾਂ ਬਹੁਤ ਬੁਰਾ ਹਾਲ ਸੀ ਉਹਦਾ, ਅੱਜ ਠੀਕ ਠਾਕ ਆ, ਵਧੀਆ ਬੋਲਦਾ ਚੱਲਦਾ, ਰੋਟੀ ਖਾ ਲਈ, ਵਧੀਆ ਠੀਕ ਠਾਕ ਆ।
ਹਾਂ, ਪਰ ਉਹ ਹਾਂ ਵੀ ਚੱਲ ਰੱਬ ਨੇ ਕੱਖ ਰੱਖ ਲਏ, ਜਿਵੇਂ ਕੱਲ ਵੀ ਗੱਲ ਕਰੀ ਸੀਗੀ ਆਪਾਂ।
ਹਾਂ, ਕੱਖ ਰੱਖ ਤੇ ਭਾਈ, ਸੱਚੀ ਗੱਲ ਆ। ਹਾਂ,
ਤੇ ਗੱਡੀ ਬਹੁਤ ਭੈੜੀ ਵੱਜੀ ਸੀ ਪਿੱਛੋਂ, ਕੱਚੇ ਤੁਰਿਆ ਆਉਂਦਾ ਸੀ, ਬਿਲਕੁਲ ਕੱਚੇ 'ਚ ਡਿੱਗਿਆ ਗਿਆ। ਇਹਨੇ ਕੱਟੀ ਗੱਡੀ ਮਾਰੀ ਵਿੱਚੋਂ, ਗੱਡੀ ਤੇਜ਼ ਵਾਲੀ ਸੀਗੀ ਤੇ
ਭਈਆ ਨੂੰ ਛੱਡਣ ਗਿਆ ਸੀ ਵਿਚਾਰਾ ਤੇ ਕਹਿੰਦਾ ਵੀ ਰੋਟੀ ਖਾਇਆ ਮੈਂ ਘਰੇ।
ਪਿੰਡ ਵਾਲੇ ਬੰਦੇ ਸੀ ਝੋਨੇ ਵਾਲੇ, ਉਹਨਾਂ ਨੂੰ ਉਤਾਰ ਕੇ ਆਇਆ ਸੀ ਖੇਤ, ਛੱਡ ਕੇ ਆਇਆ ਸੀ, ਤੁਰਿਆ ਆਉਂਦਾ ਸੀ
ਪਿੰਡਾਂ ਵਾਲੇ ਅਠਾਈ ਜਾਣੇ ਸੀਗੇ, ਵੀ ਛੱਡ ਕੇ ਵੀ ਰੋਟੀ ਖਾ ਆਏਗੀ।
ਤੇ ਕੱਚੇ ਕੱਚੇ ਤੁਰਿਆ ਆਉਂਦਾ ਸੀ ਬਈ। ਕੱਲ ਵੀ ਗੱਲ ਦੱਸਤੀ, ਵੈਸੇ ਉਹ ਨਾਰਮਲ ਗੱਲ ਕਰਦੇ ਨੇ। ਹੁਣ ਸਰਸੇ ਦਾਖਲਾ ਹਜੇ ਹੈਪੀ ਹਸਪਤਾਲ 'ਚ, ਇੱਕ ਅੱਧੇ ਦਿਨ ਤੱਕ ਛੁੱਟੀ ਦੇ ਦੇਣਗੇ। ਉਹ ਦਿਮਾਗੀ ਸੋਜ ਸੀਗੀ, ਉਹਦੇ ਕਰਕੇ ਬਹੱਤਰ ਘੰਟਿਆਂ ਦੀ ਉਹ ਫਿਰ ਰਿਕਵਰੀ ਜੀ ਵਾਲਾ ਕੰਮ ਹੁੰਦਾ, ਡਾਕਟਰ ਆਪਦਾ ਉਹ ਕੋਰਸ ਪੂਰਾ ਕਰ ਦਿੰਦੇ ਆ। ਤੇ ਕੱਲ੍ਹ ਕੰਮ ਥੋੜ੍ਹਾ ਜਿਹਾ ਹਾਂ ਭੈੜਾ ਹੋ ਗਿਆ ਸੀਗਾ, ਪਰ ਪਰਮਾਤਮਾ ਦੀ ਮਿਹਰ ਆ, ਉਹ ਠੀਕ ਹੈਗਾ ਤੇ ਹਜੇ ਦਾਖਲਾ ਉੱਥੇ ਫਿਲਹਾਲ। ਹਾਂ, ਅੱਜ ਦਾ ਕੰਮਕਾਰ ਸ਼ੁਰੂ ਕਰਿਆ, ਲੇਟ ਸ਼ੁਰੂ ਹੋਇਆ।
ਚੰਗਾ ਬੇਟਾ, ਸਾਨੂੰ ਧੰਨਵਾਦ।
ਠੀਕ ਆ ਮੰਮੀ, ਤੇ ਹਾਂ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਤੇ ਰਹੋ ਐਂਡ ਤੱਕ ਨਾਲ ਨਾਲ।
ਚੱਲ ਚੰਗਾ ਆ ਦਾਤਾ ਕਹਿੰਦੀ ਤਾਂ।
ਹਾਂ, subscribe ਕਰ ਲਓ ਨਵੇਂ ਆ ਤੇ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਜ਼ਰੂਰ ਕਰ ਲਿਓ। ਪਾਤੀਆਂ ਮਾਈ ਆਹ ਕਣਕ, ਕਣਕ ਪਾਤੀ ਮੰਮੀ?
ਹਾਂ, ਪਾਤੀ ਕਣਕ, ਤੱਤਾ ਨਾ ਹੋਵੇ।
ਹਾਂ, ਹੋ ਗਿਆ ਦਿੱਤਾ ਹੁਣ ਤਾਂ।
ਬੋਲ ਮਾਰਿਆ ਸੀ ਸਿੰਮੀ।
ਇਹਦੇ 'ਚ ਕਣਕ ਭਿਉਂ ਕੇ ਰੱਖ ਦਿੰਦੇ ਬੱਕਲੀਆਂ ਬਣਾਉਣ ਵਾਸਤੇ ਮੱਝਾਂ ਨੂੰ, ਨੀਰੇ ਚਾਰੇ 'ਚ ਰਲਾ ਦਿੰਦੇ ਹਾਂ, ਖਲ 'ਚ ਰਲਾ ਦਿੰਦੇ ਨੇ। ਰੈਡੀਮੇਡ ਹਾਰਾ ਨਵੇਂ ਤਰੀਕੇ ਦਾ, ਪਹਿਲਾਂ ਪੁਰਾਣਾ ਹਾਰਾ ਆਪਣਾ ਮੁੱਲ ਹਾਰਾ ਪੰਜ ਸੌ ਰੁਪਈਏ 'ਚ ਲਿਆ ਸੀ ਮੰਮੀ ਕਹਿੰਦੇ।
ਮੁੱਲ ਦਾ ਹਾਰਾ ਪੰਜ ਸੌ ਪੰਜ ਸੌ ਚ ਦਿੱਤਾ ਹਾਰਾ।
ਤੇ ਆ ਪਹਿਲਾਂ ਹਾਰਾ ਉੱਥੇ ਹੁੰਦਾ ਸੀ ਆਪਣੇ, ਆਹ ਬਣਾਤਾ ਸੀਗਾ ਸ਼ੈੱਡ ਜਿਹਾ ਇੱਥੇ, ਉੱਥੇ ਪੁਰਾਣੇ ਰਿਵਾਜ ਦੇ ਹਾਰੇ ਹੁੰਦੇ ਸੀ ਜਿਵੇਂ ਥੱਲੇ ਬਣੇ ਧਰਤੀ 'ਚ ਉਹ ਵਾਲੇ। ਤੇ ਫਿਲਹਾਲ ਖੇਤ ਚੱਲਦੇ ਆ, ਬੋਰ ਚਲਾਉਣਾ ਪਊਗਾ। ਨਵੇਂ ਲਾਏ ਝੋਨੇ 'ਚ ਪਾਣੀ ਸੁੱਕ ਗਿਆ ਥੋੜ੍ਹਾ ਜਿਹਾ, ਲਾਈਟ ਆਊਗੀ ਚਾਰ ਵਜੇ ਚੱਲਣਗੀਆਂ ਮੋਟਰਾਂ, ਉਹਨੇ ਥੋੜ੍ਹਾ ਜਿਹਾ ਦੋਨੇ ਬੋਰ ਚਲਾ ਦਿਆਂਗੇ ਦੋ ਤਿੰਨ ਚਾਰ ਘੰਟੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਤਲਾ ਜਿਹਾ ਫਿਰ ਜੂਗਾ। ਫਿਰ ਮੋਟਰਾਂ ਦੋ ਨੇ ਤੇ ਖੇਤ ਵੱਧ ਹੋਣ ਕਰਕੇ ਫਿਰ ਕਈ ਵਾਰੀ ਸਾਨੂੰ ਬੋਰ ਆ ਦੋ ਚਾਰ ਘੰਟੇ ਚਲਾਉਣਾ ਪੈਂਦਾ ਗਾ, ਤਾਂ ਕਰਕੇ ਸੋਲਰਾਂ ਭਰੀ ਜਾਂਦੇ, ਇੱਕ ਨਹੀਂ ਚਲਾਉਣੀ ਆ ਤੇ ਇੱਕ ਇੱਧਰ ਕੁਸਲੇ ਵਾਲੇ ਖੇਤ ਜਿੱਧਰ ਆਪਾਂ ਚੋ ਕੱਲ੍ਹ ਝੋਨਾ ਲਾਇਆ ਗਾ ਉੱਥੇ ਲਾਉਣੀ ਆ, ਉਹਨੇ ਇੱਕ ਅੱਧਾ ਕਨੈਕਸ਼ਨ ਕੋਈ ਹੋਰ ਭਰ ਲਾਂਗੇ ਸੋਲਰ। ਫਿਰ ਇਹ ਆ ਮੱਠੇ ਮੱਠੇ ਹੀ ਚੱਲੀ ਜਾਂਦੀ ਆ। ਤਿੰਨ ਦਾ ਕਨੈਕਸ਼ਨ ਭਰ ਕੇ ਆਏ ਅੱਜ ਥੋੜ੍ਹੇ ਪਾਣੀ ਵਾਸਤੇ, ਜਿਵੇਂ ਇੱਥੇ ਕਹਿਰਾ ਬੋਰ ਲੱਗਿਆ ਹੋਇਆ, ਛੋਟੇ ਬੋਰ ਲਾ ਲੈਂਦੇ, ਇੱਥੇ ਪਾਣੀ ਸਾਡੇ ਉੱਤੇ ਹੀ ਆ ਧਰਤੀ ਦੇ। ਤੇ ਜਿਵੇਂ ਇੱਥੇ ਪੈਂਹਠ ਕੁ ਫੁੱਟ ਇੱਧਰ, ਪੈਂਹਠ ਪੈਂਹਠ ਫੁੱਟ ਇੱਧਰ ਬੋਰ ਕਰੇ ਨੇਗੇ ਆਪਣੇ ਕੁਸਲੇ ਵਾਲੇ ਖੇਤ, ਤੇ ਤਿੰਨ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਸੋਲਰ ਮੋਟਰ ਕੱਢੀ ਜਾਂਦੀ ਆ। ਤਿੰਨ ਦੇ ਕਨੈਕਸ਼ਨ ਭਰੇ ਆ ਮੈਂ, ਇਹਨਾਂ ਦਾ ਚੁਰੰਜਾ ਹਜ਼ਾਰ ਰੁਪਈਆ ਭਰਨਾ ਗਾ, ਤਰਵੰਜਾ ਹਜ਼ਾਰ ਨੌ ਸੌ ਛੱਬੀ ਰੁਪਈਆ ਤਿੰਨ ਦੀ ਸੋਲਰ ਦਾ। ਤੇ ਬਾਕੀ ਪਹਿਲਾਂ ਖੇਤ ਚੱਲਦਾ ਗਾ ਤੇ ਉਹ ਬੋਰ ਬਾਰ ਵਾਲਾ ਮਾਹੌਲ ਦੇਖਦੇ ਹਾਂ, ਗੱਗੂ ਦੀ ਯੂਰੀਆ ਪਾਉਣੀ ਆ ਉਹ ਆ ਕੇ ਦੇਖਦੇ ਹਾਂ। ਪਹਿਲਾਂ ਖੇਤ ਜਾਊਂਗਾ, ਫਿਰ ਉੱਥੋਂ ਫਿਰ ਵਾਪਸ ਆਊਂਗਾ, ਫਿਰ ਬੈਂਕ ਜਾ ਕੇ ਆਵਾਂਗੇ ਤੇ ਅਗਲੇ ਦਿਨ ਦਾ ਸਾਰਾ ਕਾਰੋਬਾਰ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਤੇ ਦੇਖਿਓ ਐਂਡ ਤੱਕ ਨਾਲ ਨਾਲ।
ਚੈੱਕ ਬਈ। ਹਾਂ, ਲੱਗਦੇ ਹੱਥ ਟੋਕੇ ਵਾਲਾ ਕੰਮ ਵੀ ਨਿਬੇੜ ਲਿਆ। ਹਾਂ, ਮੱਝ ਸੂਈ ਆ ਕੱਲ ਰਾਤ ਸਾਢੇ ਕੁ ਦਸ ਵਜੇ, ਹਾਂ ਪੌਣੇ ਤਿੰਨ ਵਜੇ ਰਾਤ ਜੇਰ ਪਈ ਸੀ ਤੇ ਫੇਰ ਮੈਂ ਸੁੱਤਾ ਸੀਗਾ। ਉਹ ਤੂੰ ਭਾਈ ਭੋਲੂਆ ਜਿਹਾ ਇੱਧਰ ਇੰਨਾ ਖੁੱਲਾ ਕਿਹਨੇ ਛੱਡਤਾ ਤੈਨੂੰ? ਹਾਂ, ਕੱਟਾ ਦਿੱਤਾ ਗਾ। ਤੇ ਮਾਤਾ ਕਹਿੰਦੀ ਥੋੜਾ ਜਿਹਾ ਰੁੱਗ ਹਰੇ ਦਾ ਕੁਤਰ ਕੇ ਪਾ ਦੇ ਇਹਨੂੰ। ਸਾਰੀਆਂ ਬੈਠੀਆਂ ਸੀ ਜਦੋਂ ਮਸ਼ੀਨ ਚਲਾ ਲਈ ਟੋਕੇ ਵਾਲੀ ਮੈਂ, ਤੇ ਨਾਲ ਦੀ ਨਾਲ ਇਹਨਾਂ ਨੇ ਸਾਰੀਆਂ ਨੇ ਮੂੰਹ ਚੱਕ ਲਿਆ ਕਿ ਸਾਨੂੰ ਹਾਂ ਹਰਾ ਮਿਲੂਗਾ। ਤੇ ਖੈਰ ਗੱਗੂ ਨੂੰ ਖੇਤ ਤੋਰਤਾ ਤੇ ਇੱਧਰ ਆ ਵੇਚਣ ਆਉਂਦੇ ਹੁੰਦੇ ਹੈਗੇ ਆਪਣੇ ਗੱਡੀਆਂ ਵਾਲੇ ਤੇ ਬੱਠਲ ਬੁੱਠਲ ਜੀ ਐਰੇ ਵਗੈਰੇ। ਹਾਂ, ਥੋੜੇ ਦਿਨ ਪਹਿਲੇ ਇਹਨਾਂ ਤੋਂ ਦੋ ਬੱਠਲ ਲੈ ਕੇ ਟੈਂਰਾ ਵੜ ਜੀ ਦੇ, ਚੱਲ ਕੰਮ ਆ ਜਾਂਦੇ ਹੈਗੇ। ਹਾਂ, ਗੱਗੂ ਨੌਜਵਾਨ ਆਪਣਾ ਤੋਰਤਾ ਖੇਤ ਨੂੰ, ਤੇ ਉਹਨੂੰ ਮੈਂ ਕਿਹਾ ਜਿੰਨਾ ਕੁ ਤੂੰ ਕੰਮ ਬਣਦਾ ਬਣਾ ਲਾ, ਮੈਂ ਉਹਨੇ ਇੱਧਰ ਆਹ ਬੈਂਕ ਵਾਲਾ ਮੂੰਹ ਸਿਰ ਕਰਕੇ ਆਉਣਾ ਸੋਲਰ ਮੋਟਰ ਦਾ। ਤੇ ਫਿਲਹਾਲ ਸਮਾਂ ਪੌਣੇ ਗਿਆਰਾਂ ਵਜੇ ਦਾ ਹੋ ਗਿਆ। gym ਆਪਾਂ gym ਯਾਦ ਕਿੱਧਰੋਂ ਆਈ ਜਾਂਦੀ ਆ। ਹਾਂ, ਚੱਲਦੇ ਹਾਂ ਬੈਂਕ, ਫਿਰ ਕਰਦੇ ਹਾਂ ਗੱਲਬਾਤ ਅਗਲੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਤਕੜੇ ਹੋ? ਕਿੱਥੋਂ ਆਏ? ਸਰਦੂਲਗੜ੍ਹੋਂ। ਠੀਕ ਹੈ ਜੀ। ਵਧੀਆ ਲੱਗ ਜਾਂਦੇ ਆ ਬੱਠਲ, ਵਿਕ ਜਾਂਦੇ ਵਧੀਆ? ਹਾਂ, ਟਾਈਮ ਪਾਸ ਆ। ਚਲ ਟਾਈਮ ਪਾਸ ਹੀ ਆ ਸਾਰਿਆਂ ਦਾ ਬਸ, ਉਹ ਖਾਣੀਆਂ ਤਾਂ ਦੋ ਰੋਟੀਆਂ, ਕੋਈ ਭੱਜ ਭਜਾਈ ਚੱਲਦੀ ਰਹਿੰਦੀ ਆ ਬਸ। ਦਸੰਬਰ ਤੀਹ ਤੋਂ ਲੈ ਕੇ
ਹਾਂਜੀ ਹਾਂਜੀ।
ਕਿੱਥੇ ਤੱਕ?
ਮਈ ਤੱਕ ਜੀ।
ਹਾਂ ਬਾਈ, ਛੇਵੇਂ ਤੱਕ।
ਛੇਵੇਂ ਤੱਕ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਬਾਰਾਂ ਸੌ ਹੋ ਗਏ, ਕਦੋਂ ਤੱਕ ਚੱਲੂਗੀ ਮਸ਼ੀਨ?
ਹਾਂ, ਆ ਜਗ੍ਹਾ ਤੇ ਬਈ ਐਕਸੀਡੈਂਟ ਹੋਇਆ ਸੀ ਕੱਲ। ਹਾਂ, ਇੱਥੇ ਕੱਚੇ ਕੱਚੇ ਤੁਰਿਆ ਜਾਂਦਾ ਸੀਗਾ ਜਿਵੇਂ। ਆਹ ਸ਼ੀਸ਼ੇ ਸ਼ੂਸ਼ੇ ਉਸ ਗੱਡੀ ਦੇ ਟੁੱਟੇ ਪਏ ਆ ਜਿਹੜੀ ਹੈਪੀ 'ਚ ਵੱਜੀ ਸੀਗੀ, ਤੇ ਉਧਰ ਚੱਕ ਕੇ ਗੱਡੀ ਨੇ ਪਰੇ ਸਿੱਟਤਾ ਸੀਗਾ ਦੂਰ। ਗੱਡੀ ਤੇਜ਼ ਵਾਲੀ ਸੀ, ਉਹ ਜਿੱਥੇ ਮੋਟਰਸਾਈਕਲ ਜਾਈ ਜਾਂਦੇ ਉੱਥੇ ਜਾ ਕੇ ਰੁਕੀ ਸੀ, ਉਹ ਤੋਂ ਗੱਡੀ ਰੁਕਦੀ ਰੁਕਦੀ। ਤੇ ਖੈਰ ਸੋਲਰ ਦੀ ਕਾਰਵਾਈ ਕਰਕੇ ਹੁਣੇ ਹੁਣੇ ਵਾਪਸ ਮੁੜੇ ਆ ਮੈਂ ਤੇ ਮੇਰਾ ਪਾਪਾ। ਦੂਜੇ ਕੋਈ ਨਾ ਨਿੰਬੂ ਪਾਣੀ ਪਿਆਵਾਂਗੇ ਇਹਨੂੰ।
ਕੀ ਹਾਲ ਹੈ? ਸਮਾਂ ਹੋਇਆ ਇਸ ਵਕਤ ਪੌਣੇ ਦੋ ਵਜੇ ਦਾ। ਹਾਂ, ਉਹ ਉਧਰ ਫੀਟਰ ਚਲਾ ਰੱਖਿਆ ਨੌਜਵਾਨ ਨੇ, ਆ ਪਿਆ ਘੋੜੇ ਵੇਚ ਕੇ ਸੁੱਤਾ। ਹਾਂ, ਦੋ ਤਿੰਨ ਵਾਰੀ ਮੈਨੂੰ ਫੋਨ ਕਰ ਰਿਹਾ ਸੀ ਗਾੜੀ ਬਾਈ ਬਣ ਕੇ ਗਰਮੀ ਬੜੀ ਆ, ਹਾਂ ਨਿੰਬੂ ਪਾਣੀ ਲਈ ਬਾਈ ਬਣ ਕੇ ਗਰਮੀ ਬੜੀ ਆ, ਨਿੰਬੂ ਪਾਣੀ ਲਈ। ਚਾਹ ਵੀ ਬਣਾ ਲਿਆਂਦੀ, ਨਿੰਬੂ ਪਾਣੀ ਵੀ ਕੈਂਪਰ ਲਿਆ ਆਂਦਾ ਪੌਣਾ ਕਰਕੇ, ਹਾਂ ਵਾਧੂ ਨਿੰਬੂ ਪਾ ਕੇ। ਉਹ ਬੱਲੇ ਵਾਹਿਗੁਰੂ। ਹੈਲੋ ਹੈਲੋ, ਸਾਰੇ ਘੋੜੇ ਵੇਚਤੇ ਕੇ? ਹੈਲੋ ਹੈਲੋ, ਇੱਕ ਅੱਧਾ ਘੋੜਾ ਤਾਂ ਰੱਖ ਲੈਂਦਾ, ਸਾਰੇ ਘੋੜੇ ਨਹੀਂ ਵੱਟਦੀਆਂ ਪੂਣੀਆਂ। ਐਂ ਸੌਂਦਾ ਸਾਡਾ ਨੌਜਵਾਨ ਘੋੜੇ ਵੇਚ ਕੇ। ਹਾਂ, ਚਾਬੀਆਂ ਵਾਲਾ ਝੋਲਾ ਨੌਜਵਾਨ ਨਾਲ ਹੀ ਚੱਕੀ ਆਇਆ ਆ, ਬੋਰ ਬੂਰ ਚਲਾਇਆ ਵੇਲੇ ਕਿ ਵੇਲੇ ਆ ਲੋੜ ਪੈ ਜਾਂਦੀ ਆ। ਫੀਟਰ ਚਲਾ ਰੱਖਿਆ ਸਾਹਮਣੇ ਉਹ ਉਧਰ ਤੇ ਅੱਜ ਸੂਰਜ ਵੀ ਦੋ ਦਿਨਾਂ ਦਾ ਪੂਰਾ ਕਿਹੜਾ ਗਾ। ਹਾਂ, ਤੇਰਾਂ ਕੁ ਤਰੀਕ ਤੱਕ ਹਾਂ ਥੋੜ੍ਹਾ ਦੱਸਿਆ ਕਿ ਮੀਂਹ ਝੜ ਆਉਣ ਦੀ ਸੰਭਾਵਨਾ ਹੈਗੀ। ਤੇ ਆਹ ਲੈ ਕੇ ਕੋਈ ਵੱਡਾ ਗਲਾਸ ਤੇ ਦੇਖੀ ਤੇ ਨਜ਼ਾਰਾ ਆਉਂਦਾ ਨਿੰਬੂ ਪਾਣੀ ਦਾ। ਖੋਲ ਟੂਟੀ ਕਰਾਂ। ਠੀਕ ਆ, ਠੀਕ ਹੈ ਕਹਿੰਦਾ ਸਿਰ ਹਿਲਾਤਾ। ਹਾਂ, ਵੇਲਾ ਹੋ ਗਿਆ ਚਾਰ ਵਜੇ ਦਾ। ਹਾਂ, ਲਾਈਟ ਆ ਗਈ। ਹਾਂ, ਮੋਟਰਾਂ ਉਧਰ ਉਧਰ ਹੀ ਛੱਡਤੀਆਂ। ਹਾਂ, ਵੰਡਵੀਆਂ ਛੱਡ ਜਾਂਗੇ ਬਸ ਆਈ। ਹੁਣ ਨੱਕੇ ਨੁੱਕੇ ਬਦਲਦੇ ਨਹੀਂ। ਇੱਧਰ ਦੋ ਕਿੱਲਿਆਂ 'ਚ ਪਈ ਜਾਊਗੀ, ਇੱਕ ਇੱਧਰ ਪਾਣੀ ਭਰ ਜੂ, ਇੱਕ ਮੋਟਰ ਇੱਧਰ ਹੈਪੀ ਦੇ ਸਾਹਮਣੇ ਵਾਲੇ 'ਚ ਪਈ ਜਾਊ ਕਿੱਲਾ ਕੋ ਫੀਟਰ ਚਲਾ ਕੇ ਪਰਾਂ ਇੱਕ ਭਰਤਾ ਆਪਣੇ ਹਲੇ ਖੜਾ ਸੀ, ਹੁਣ ਦੌੜ ਗਈਆਂ ਆ ਨੰਗੀਆਂ ਹੋਈਆਂ ਇਹਦੇ 'ਚੋਂ। ਤੇ ਐਂ ਭਾਈਚਾਰੇ ਜੇ ਨਾਲ ਇਹ ਚਲਾਈ ਜਾਂਦੇ ਆ ਕੰਮ ਰਲ ਮਿਲ ਕੇ ਜੇ। ਤੇ ਗੱਗੂ ਇੱਧਰੋਂ ਕਹੀ ਚੱਕ ਐਨ ਪੂਰਾ ਜੁੱਸੇ 'ਚ ਹੋਇਆ ਖੜਾ ਗਾ। ਤੇ ਹਾਂ, ਰੇੜੀ ਵੀ ਉੱਧਰੋਂ ਹਰਾ ਲਦਾਉਣ ਨੂੰ ਤਿਆਰ ਆ। ਇਹਨਾਂ 'ਚ ਦੋਨਾਂ ਦੋਨਾਂ 'ਚ ਨੱਕੇ ਕਰ ਲਾ, ਉੱਥੋਂ ਵੱਟ ਤੋੜਦੀ ਇੱਕੋ ਜਿਹਾ ਹੋ ਜੂ ਆਪੇ ਕਰਾ।
ਕਰਦਾ ਉਹਦਾ ਮੈਂ ਕਰ ਦੂੰ ਆਪੇ।
ਹਾਂ
ਕਹੀ ਚੱਕ ਲਾ ਤੇ ਉਧਰ ਨੱਕੇ ਬੰਨੇ ਕਰਿਆ ਉੱਪਰ ਪੈ ਕਰਾ ਤੇ ਦੋਵਾਂ ਡੱਬਰਾਂ ਹੀ ਛੱਡ ਲਈ ਛੱਡੇ ਕਰਾ।
ਠੀਕ ਠੀਕ ਆ ਸਰ, ਮੜਾ ਹੱਥ ਫਿਰ। ਆ ਕੀ ਆ ਵੱਜਿਆ ਹੋਇਆ ਕੁਛ?
ਠੀਕ ਹੈ। ਅੱਛਾ।
ਆ ਹੋ ਬਸ਼ੇ ਟਟੀਰੀ। ਆ ਪਹਿਲਾਂ ਨੱਕਾ ਬੰਨਾ ਕਰ ਲਾਂ, ਉਹਦੇ ਕੋਲੇ ਗੇੜਾ ਮਾਰ ਕੇ ਆਉਣਾਗਾ। ਅੰਡੇ ਖੈਰ ਸੁੱਖ ਰਾਜੀ ਬਾਜੀ ਆ ਸਾਰਾ ਕੁਛ। ਤੇ ਚੱਲ ਉੱਥੇ ਜਾ ਕੇ ਕਰਦੇ ਆ ਗੱਲ ਅਗਲੀ। ਤੇ ਆਹ ਵੀ ਚਲਾਇਆ ਸੀਗਾ ਘੰਟਾ ਦੋ ਘੰਟੇ ਬੋਰ ਜਾ, ਫਿਰ ਖੜਾਤਾ ਸੀ ਗੱਗੂ ਨੇ। ਸਮਾਰ ਕੇ ਤੈਅ ਮਾਰਦੀ ਚੰਗਾ ਇਹਦੀ।
ਤੇ ਵੀਰ ਇੱਕ ਬਾਈ ਕਹਿੰਦਾ ਸੀ ਸਾਡੇ ਦੋਵਾਂ ਦਿਨਾਂ ਬਾਅਦ ਕਹਿੰਦਾ ਸੀ ਸ਼ਾਇਦ ਪਰਸੋਂ ਚੌਥੇ, ਮੇਰੇ ਧਿਆਨ 'ਚ ਨਹੀਂ ਗੱਲ ਕਿ ਸਾਡੇ ਲਾਈਟ ਦੀ ਵਾਰੀ ਬਦਲਦੀ ਆ ਇੱਥੇ। ਬਾਈ ਮੈਂ ਪਰਸੋਂ ਚੌਥੇ ਕਈ ਦਿਨ ਉਦੋਂ ਵੀ ਗੱਲ ਕਰਕੇ ਹਟਿਆ ਸੀ ਹੈਂ, ਮਾ ਨਾਲੇ ਕਹਿੰਦਾ ਉੱਧਰ ਪਿਆ। ਹਾਂ, ਤਿੰਨ ਦਿਨਾਂ ਬਾਅਦ ਬਾਈ ਵਾਰੀ ਸ਼ਿਫਟ ਚੇਂਜ ਹੁੰਦੀ ਆ, ਹਾਂ ਅੱਠ ਦੀ ਆ ਚੌਵੀ। ਹੁਣ ਕੱਲ ਦੀ ਜਿਹੜੀ ਚੱਲੀ ਆ ਸ਼ਾਮ ਦੀ ਚਾਰ ਵਜੇ, ਹੁਣ ਚਾਰ ਵਜੇ ਲਾਈਟ ਆਈ ਆ, ਉਹ ਫੀਟਰ ਚੱਲੀ ਜਾਂਦਾ ਸੀ, ਬੰਦ ਕਰਤਾ ਸੀ। ਮੋਨੋ ਬਲਾਕ ਮੋਟਰ ਆ ਉੱਥੇ, ਉਸੇ ਦੀ ਪਟਾ ਚੜਦਾ ਹੁੰਦਾ, ਫੀਟਰ ਰੱਖਿਆ ਹੋਇਆ ਉੱਤੇ। ਹਾਂ, ਉੱਥੇ ਪੁਲੀ ਪਾਸੇ ਤੇ ਪੁਲੀ ਜਿਹੜੀ ਆ ਮੋਨੋ ਬਲਾਕ ਤੇ, ਉਸੇ ਨੂੰ ਕਈ ਵਾਰੀ ਲੋੜ ਪੈਂਦੀ ਹੈ, ਇਹ ਬੋਰ ਚਲਾ ਲੈਂਦੇ ਹੁੰਦੇ ਹੈਗੇ ਘੰਟਾ ਦੋ ਘੰਟੇ। ਗੱਗੂ ਨੇ ਚਲਾਇਆ ਸੀ ਗਿਆਰਾਂ ਸਾਢੇ ਗਿਆਰਾਂ ਵਜੇ ਆ ਕੇ, ਹੁਣ ਬੰਦ ਕਰਤਾ ਸੀਗਾ ਲਾਈਟ ਆਉਣ ਤੋਂ ਪਹਿਲਾਂ। ਤੇ ਹਾਂ, ਗੱਲ ਕਰਦੇ ਸੀ ਲਾਈਟ ਸ਼ਿਫਟ ਦੀ ਵਾਰੀ ਦੀ। ਹਾਂ, ਹੁਣ ਚਾਰ ਵਜੇ ਆਉਂਦੀ ਆ, ਅੱਜ ਤੀਜਾ ਦਿਨ ਆ ਸ਼ਾਇਦ, ਨਹੀਂ ਦੂਜਾ ਗਾ, ਚਾਰ ਤੋਂ ਰਾਤ ਨੂੰ ਬਾਰਾਂ ਵਜੇ ਤੱਕ। ਤੇ ਫਿਰ ਜਦੋਂ ਤਿੰਨ ਦਿਨਾਂ ਬਾਅਦ ਫਿਰ ਉਹ ਵੀ ਬਾਰਾਂ ਤੋਂ ਤੜਕੇ ਅੱਠ ਹੋ ਜੂ, ਫਿਰ ਅੱਠ ਤੋਂ ਫਿਰ ਤੜਕੇ ਕੰਮ ਉਹੀ ਹੋ ਜਾਂਦਾ ਚਾਰ ਤੱਕ। ਤੇ ਤਿੰਨ ਸ਼ਿਫਟਾਂ ਬਈ ਐਂ ਤਿੰਨ ਦਿਨਾਂ ਬਾਅਦ ਬਦਲਦੀਆਂ ਰਹਿੰਦੀਆਂ ਨੇਗੀਆਂ। ਤੇ ਝੋਨਾ ਪਾਣੀ ਸੋਖ ਗਿਆ। ਕੱਲ੍ਹ ਪਾਣੀ ਇਹਦੇ 'ਚ ਨਹੀਂ ਪਾਇਆ, ਪਰਸੋਂ ਦਾ ਪਾਇਆ ਹੋਇਆ ਸੀ, ਕੱਲ੍ਹ ਥੋੜ੍ਹਾ ਥੋੜ੍ਹਾ ਖੜ੍ਹਾ ਸੀ। ਤੇ ਕੇਰਾਂ ਕੇਰਾਂ ਥੋੜ੍ਹਾ ਜਿਹਾ ਔਖਾ ਹੁੰਦਾ ਸਾਨੂੰ, ਮੋਟਰਾਂ ਸਾਡੇ ਕੋਲੇ ਦੋ ਹੀ ਨੇਗੀਆਂ ਤੇ ਵਾਹਣ ਫਿਰ ਹਾਂ ਵਾਹਵਾ ਹੋ ਜਾਂਦਾ ਇੱਥੇ, ਤਾਂ ਕਰਕੇ ਵੀ ਪਾਣੀ ਸਾਤੋਂ ਥੋੜ੍ਹਾ ਜਿਹਾ ਪੂਰਾ ਨਹੀਂ ਆਉਂਦਾ। ਕਈ ਵੀਰ ਕਹਿੰਦੇ ਹੁੰਦੇ ਆ ਕਿ ਪਾਣੀ ਵੱਧ ਖਾਂਦੇ ਆ ਤੁਹਾਡਾ ਵਾਹਣ। ਤੇ ਅੱਜ ਛੱਡ ਕੇ ਜਾਵਾਂਗੇ ਦੋ ਦੋ ਕਿੱਲਿਆਂ 'ਚ, ਹਾਂ ਤੜਕੇ ਨੂੰ ਸੋਹਣਾ ਪਾਣੀ ਭਰ ਜਾਂਦਾ। ਇੱਕ ਚਾਰ ਇੰਚੀ ਬੋਰ ਆਪਣੇ ਇੱਕ ਕਿੱਲੇ 'ਚ ਚਾਰ ਘੰਟੇ 'ਚ ਵਧੀਆ ਪਾਣੀ ਫੇਰ ਦਿੰਦਾ ਹੁੰਦਾ, ਤਾਂ ਵੀ ਉਹੀ ਹਿਸਾਬ ਦੇ ਨਾਲ ਪਾਣੀ ਛੱਡ ਜਾਂਦੇ ਹੁੰਦੇ ਹੈਗੇ। ਦੋ ਤਿੰਨ ਕੁੰਗਲਾਂ ਪਾਣੀ ਮਤਲਬ ਆਪਾਂ ਇੱਕ ਕਿੱਲੇ 'ਚ ਫੇਰਨਾ, ਜੇ ਚਾਰ ਘੰਟੇ ਇੱਕ ਮੋਟਰ ਚੱਲੂਗੀ ਆਪਣੇ, ਫੇਰ ਵਧੀਆ ਕਿੱਲੇ 'ਚ ਪਾਣੀ ਫਿਰਦਾ ਹੁੰਦਾ। ਜੇ ਪਤਲਾ ਜਿਹਾ ਫੇਰਨਾ ਤਾਂ ਉਦੋਂ ਘੱਟ ਵੀ ਕੰਮ ਕਰ ਲੈਣ ਨੂੰ ਕਈ ਵਾਰੀ। ਹਾਂ, ਪਤਲਾ ਪਤਲਾ ਜਿਹਾ ਫੇਰਨਾ। ਤੇ ਇੱਧਰ ਉਹ ਟਟੀਰੀ ਉੱਡੀ ਫਿਰਦੀ ਆ, ਪਹਿਲਾਂ ਨੱਕਾ ਬੰਨਾ ਕਰ ਲਈਏ ਟਟੀਰੀ ਕੋਲੇ, ਫੇਰ ਮਾਰਦੇ ਆਂ ਗੇੜਾ। ਹਾਂ, ਗੱਗੂ ਨੇ ਆ ਕੇ ਕੀ ਕੀਤਾ, ਹਾਂ ਦੋ ਕਿੱਲਿਆਂ 'ਚ ਪਾਣੀ ਛੱਡਤਾ। ਆ ਉਹਦੇ 'ਚ ਵੱਡਾ ਨੱਕਾ ਕਰਤਾ ਪਰਲੇ ਕਿੱਲੇ 'ਚ, ਇਹਦੇ 'ਚ ਹਿਸਾਬ ਸਿਰ ਜਿਹਦਾ ਕਰਤਾ। ਹਾਂ, ਇਹਨੇ ਆਖਿਆ ਵੀ ਵਾਧੂ ਰਹੂਗਾ ਪਾਣੀ ਜਿੰਨਾ ਚਿਰ ਮੈਂ ਘੰਟਾ ਦੋ ਘੰਟੇ ਸੌਂ ਕੇ ਉੱਠੂੰਗਾ, ਵੀ ਦੋ ਕਿੱਲੇ ਤਾਂ ਭਰੀ ਜਾਣਗੇ। ਇਹਨੂੰ ਐ ਨਹੀਂ ਹਿਸਾਬ ਕਿਤਾਬ ਜਾਂ ਲਾਉਂਦੇ ਹੁੰਦੇ ਗਿਣ ਮਿਣ ਕੇ। ਤੇ ਨਾਲੇ ਇਹਨੂੰ ਸਮਝਾ ਕੇ ਤੋਰਿਆ ਸੀਗਾ ਵੀ ਇੱਕ ਕਿੱਲੇ 'ਚ ਹੀ ਛੱਡੀ ਇੱਕ ਬੋਰ ਦਾ ਪਾਣੀ, ਕਿ ਮਾੜਾ ਜਿਹਾ ਤੁਰਿਆ ਵੀ ਜਾਵੇ, ਕਿ ਵਾਹਵਾ ਵੀ ਹੋ ਜਾਵੇ ਪਾਣੀ। ਤੇ ਜਦੋਂ ਮੈਂ ਆਇਆ, ਮੈਂ ਕਿਹਾ ਕਿਵੇਂ ਆ, ਘੋੜੇ ਵੇਚ ਕੇ ਸੁੱਤਾ ਪਿਆ ਜਦੋਂ ਉੱਥੇ, ਠੀਕ ਆ ਕਹਿੰਦਾ, ਬਸ ਦੋ ਕਿੱਲਿਆਂ 'ਚ ਛੱਡਿਆ ਪਿਆ ਪਾਣੀ। ਮੈਂ ਕਿਹਾ ਐ ਨਹੀਂ ਕਰਨਾ ਸੀ ਕੋਈ, ਵੰਡਵਾਂ ਹਿਸਾਬ ਸਿਰ ਹੋ ਜਾਂਦਾ ਹੁੰਦਾ। ਤੇ ਆ ਇਸ ਕਿੱਲੇ 'ਚ ਵੀ ਛੱਡਿਆ ਸੀ, ਵਾਹਵਾ ਫੈਲ ਗਿਆ ਸੀ ਪਾਣੀ ਇਹਦੇ 'ਚ ਵੀ। ਹੁਣ ਪਰਲਾ ਕਿੱਲਾ ਮੈਨੂੰ ਕਹਿੰਦਾ ਫੁੱਲ ਹੋ ਗਿਆ, ਉਹਦੇ 'ਚ ਬੰਦ ਕਰਿਆ। ਤੇ ਹੁਣ ਇੱਥੇ ਪਈ ਜਾਊਗੀ ਇੱਕ ਮੋਟਰ। ਐਂ ਬਈ ਅਸੀਂ ਆਪਦਾ ਹਿਸਾਬ ਕਿਤਾਬ ਕਰ ਲੈਂਦੇ ਆਂਗੇ। ਕੀ ਹੋ ਗਿਆ ਤੈਨੂੰ?
ਹਟ ਗਿਆ, ਹਟ ਗਿਆ, ਹਟ ਗਿਆ। ਇਹ ਡਰਾਉਂਦਾ ਜਿਹਾ ਹੁੰਦਾ ਕਈ ਵਾਰੀ ਸਾਡਾ ਹਵਾ ਵਾਲਾ ਸਿਸਟਮ। ਇੱਥੋਂ ਇਹ ਪਾਈਪ ਲਾਈਨ ਆਉਂਦੀ ਆ ਉਹ ਸਾਹਮਣੇ, ਹਾਂ ਉੱਧਰਲੇ ਮੋਟਰ ਤੋਂ। ਅਤੇ ਜਿਹੜੀ ਆਹ ਆਹ ਖੰਭੇ ਵਾਲੀ ਇਹ ਮੋਟਰ ਜਿਹੜੀ, ਇਹਦੀ ਪਾਈਪ ਲਾਈਨ ਉਹ ਖੂੰਜੇ ਤੋਂ ਐਂ ਹੋ ਕੇ ਆਉਂਦੀ ਆ। ਉਹਦੀ ਪਾਈਪ ਲਾਈਨ ਉਹ ਉੱਥੋਂ ਪਹਿਲਾਂ ਪੁਰਾਣੀ ਪਾਈਪ ਲਾਈਨ ਆਉਂਦੀ ਸੀ, ਉਹ ਪਾਈਪ ਲਾਈਨ ਉਸ ਪਾਈਪ ਲਾਈਨ 'ਚ ਮਿਲਾਤੀ ਅੱਠ ਇੰਚੀ 'ਚ, ਆਹ ਛੇ ਇੰਚੀ ਪਾਈਪ ਲਾਈਨ ਆ ਇੱਧਰਲੀ। ਆਹ ਆਹ ਮੋਟਰ ਪਰੇ ਹੁੰਦੀ ਸੀ ਪਹਿਲਾਂ, ਉੱਥੋਂ ਚੱਕ ਕੇ ਇੱਥੇ ਸ਼ਿਫਟ ਕਰਾ ਲਈ ਆਪਦੇ ਵਾਹਣ 'ਚ ਹੀ ਐਤਕੀ। ਜਿਹੜੇ ਵੀਰ ਆਪਣੇ ਨਾਲ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਆ, ਹੁਣ ਦੋਨੇ ਮੋਟਰਾਂ ਲਵੇ ਲਵੇ ਹੋ ਗਈਆਂ। ਰੱਬ ਸੁੱਖ ਰੱਖੇ, ਹਾਂ ਵਾਹਿਗੁਰੂ ਭਲਾ ਕਰੇ। ਹਾਂ ਆਉਂਦੇ ਸਮੇਂ ਨੂੰ ਕੋਈ ਹੋਰ ਐਂ ਕਦੇ ਕਨੈਕਸ਼ਨ ਖੁੱਲ੍ਹੇ ਤਾਂ ਆਪਣਾ ਬਿਜਲੀ ਵਾਲਾ ਕੋਈ ਹੋਰ ਕਨੈਕਸ਼ਨ ਕਰ ਲਾਂਗੇ ਸਾਂਢਾ ਗਾਂਢਾ। ਅਤੇ ਉਹ ਬੋਰ ਆ ਜਿਹੜਾ, ਉਹਦੇ ਦੀ ਸਲਾਹ ਵੀ ਬੰਦਾ ਸੋਚਦਾ ਤਾਂ ਬਹੁਤ ਹੁੰਦਾ ਗਾ ਵੀ ਉਹ 'ਤੇ ਇੱਕ ਸੋਲਰ ਲਵਾ ਲਾਂਗੇ ਜਿਵੇਂ ਸਾਢੇ ਕੁ ਸੱਤ ਵਾਲੀ, ਹਾਂ ਇੱਕ ਲੱਖ ਤੇਰਾਂ ਹਜ਼ਾਰ ਛੇ ਸੌ ਉਨੱਤੀ ਕੁ ਰੁਪਈਆਂ ਦੇ ਆਸ-ਪਾਸ, ਸਵਾ ਕੁ ਲੱਖ 'ਚ ਮੰਨ ਲਓ ਲੱਗ ਜਾਂਦੀ ਹੁੰਦੀ ਸਾਢੇ ਸੱਤ ਵਾਲੀ। ਹਾਂ ਤਿੰਨ ਇੰਚ ਪੂਰਾ ਫੁੱਲ ਸੋਹਣਾ ਪ੍ਰੈਸ਼ਰ ਦਾ ਪਾਣੀ ਕੱਢੀ ਜਾਂਦੀ ਹੈਗੀ। ਜਿਵੇਂ ਬੋ ਬੋਰ ਆ ਨੱਬੇ ਕੁ ਫੁੱਟ ਡੂੰਘੇ ਨੇ ਸਾਡੇ ਇੱਥੇ, ਅਤੇ ਜਿਹੜੇ ਬੋਰਾਂ ਦੀ ਅੱਜ ਮੈਂ ਤਿੰਨ ਵਾਲੀ ਸੋਲਰ ਭਰ ਕੇ ਆਇਆ ਗਾ, ਉਹ ਜਿਵੇਂ ਪਚਵੰਜਾ ਸੱਠ ਪੈਂਹਠ ਵਾਲੇ ਇੰਨੇ ਕੁ ਬੋਰ ਲਾਏ ਹੁੰਦੇ ਇੰਨੇ ਕੁ ਡੂੰਘੇ, ਅਤੇ ਉਹਦੇ ਵਾਸਤੇ ਉਹ ਵਾਧੂ ਰਹਿੰਦੀ ਹੈਗੀ ਤਿੰਨ ਵਾਲੀ, ਪੰਜ ਵਾਲੀ, ਸਾਢੇ ਸੱਤ ਵਾਲੀਆਂ, ਦਸ ਐਚ ਪੀ ਤੱਕ ਵੀ ਸਾਡੇ ਮੋਟਰਾਂ ਵੱਡੀਆਂ, ਮਤਲਬ ਬਿਜਲੀ ਵਾਲੀਆਂ ਭਾਵੇਂ ਕੋਈ ਵੀ ਇੱਦੋਂ ਵੱਡੀ ਮੋਟਰ ਨਹੀਂ ਗੀ। ਅਤੇ ਬਹੁਤੇ ਵੀਰ ਭਾਈ ਕਹਿੰਦੇ ਹੁੰਦੇ ਆ ਕਿ ਭਾਈ ਤੁਹਾਡੇ ਖੰਭੇ ਨਹੀਂ ਦਿੰਦੇ ਆਸ-ਪਾਸ। ਹਾਂ ਇੱਥੋਂ ਇੱਥੋਂ ਪਿੱਛੇ ਦੇਖੋਗੇ ਬਾਈ, ਤੁਹਾਨੂੰ ਉੱਧਰ ਕਦੇ ਜਾ ਕੇ ਦਿਖਾਵਾਂ, ਉੱਥੇ ਖੰਭੇ ਵਾਧੂ ਰਹਿਣਗੇ। ਉਹ ਸਾਹਮਣੇ ਭਾਖੜਾ ਲਾਈਨ ਹੈਗੀ, ਉਹ ਭਾਖੜਾ ਹੈਗੀ, ਉਹ ਟਰੀ ਲਾਈਨ ਜਿਹੜੀ ਦਿਖਦੀ ਆ, ਉਹ ਭਾਖੜਾ ਦੇ ਨਵੇਂ ਉੱਥੇ ਮੋਟਰਾਂ ਵਾਧੂ ਨੇਗੇ। ਜਿਵੇਂ ਕਿਤੇ ਵੀ ਤੁਸੀਂ ਦੇਖੋਗੇ ਭਾਖੜਾ ਲਵੇ, ਸੂਏ ਲਵੇ, ਉੱਥੇ ਜ਼ਿਆਦਾ ਪਾਣੀ ਹੋਰ ਜ਼ਿਆਦਾ ਵਧੀਆ ਹੁੰਦਾ ਗਾ। ਅਤੇ ਉੱਧਰੋਂ ਕੀ ਕਰਿਆ ਹੋਇਆ ਬਾਈ ਸਾਰਿਆਂ ਨੇ, ਜਿਹਦਾ ਕਿ ਖੇਤ ਆ ਜਾਂ ਕਿਸੇ ਨੇ ਕਿਤੇ ਥਾਂ ਲੈ ਕੇ ਉਹ ਉੱਪਰੋਂ ਰੱਖਿਆ ਸਾਰਾ ਥਾਂ, ਉੱਥੇ ਨਾਲੇ ਤਾਂ ਕਨੈਕਸ਼ਨ ਮਤਲਬ ਬਾਹਲੇ ਖੰਭੇ ਨਹੀਂ ਪੈਂਦੇ, ਨੇੜੇ ਲੱਗ ਜਾਂਦਾ ਸੀਗਾ। ਅਤੇ ਨਾਲੇ ਉੱਥੋਂ ਪਾਈਪ ਲਾਈਨ ਆਪੋ ਆਪਣੇ ਖੇਤਾਂ 'ਚ, ਸਾਰੇ ਜਿੰਨੇ ਖੇਤ ਆ ਆਪਣੇ ਆਸੇ ਪਾਸੇ ਵੀਰੇ, ਅੱਗੇ ਵੀ ਬਣਾਓ, ਉਹ ਸਾਹਮਣੇ ਇਹ ਜਿਹੜਾ ਏਰੀਆ ਪਰਲਾ ਜਿੱਥੇ ਤੱਕ ਮੇਰੀ ਉਂਗਲ ਜਾਂਦੀ ਆ, ਇੱਥੇ ਬਾਰਡਰ ਆਪਣਾ, ਇਹ ਬਠਿੰਡਾ ਜ਼ਿਲ੍ਹੇ ਅਤੇ ਮਾਨਸਾ ਜ਼ਿਲ੍ਹੇ ਦੇ, ਇੱਥੇ ਤਿੰਨ ਜ਼ਿਲ੍ਹੇ ਇਕੱਠੇ ਹੁੰਦੇ ਆ ਇੱਕ ਥਾਂ 'ਤੇ। ਅਤੇ ਪਹਿਲਾਂ ਵੀ ਮੈਂ ਗੱਲ ਕਰੀਏ ਫਿਰ ਕਹਿ ਦਿੰਦੇ ਆ ਕਿ ਉਹ ਬਈ ਦਿਖਾ ਕੇ ਨਹੀਂ ਲਿਆ ਹਦੂਦ, ਕਹਿ ਦਿੰਦੇ ਆ ਇੱਕ ਪੱਥਰ ਅੰਗਰੇਜ਼ਾਂ ਵੇਲੇ ਦਾ ਪੁਰਾਣੇ ਜ਼ਮਾਨੇ ਦਾ ਉਹ ਬਣਿਆ ਹੋਇਆ ਇੱਕ ਚੌਂਕੜਾ ਜਿਹਾ, ਉੱਥੇ ਤਿੰਨ ਜ਼ਿਲ੍ਹੇ ਇਕੱਠੇ ਹੁੰਦੇ ਆ, ਇੱਕ ਚੁੰਡ 'ਤੇ ਤਿੰਨ ਵੱਟਾਂ ਇਕੱਠੀਆਂ ਹੁੰਦੀਆਂ, ਬਠਿੰਡੇ ਦੀ ਜ਼ਮੀਨ, ਮਾਨਸਾ ਦੀ ਜ਼ਮੀਨ, ਸਰਸੇ ਜ਼ਿਲ੍ਹੇ ਦੀ, ਆਪਣੇ ਪਿੰਡ ਦੀ ਇੱਧਰੋਂ। ਅਤੇ ਉੱਥੋਂ ਤੱਕ ਵੀਰੇ ਮੈਂ ਗੱਲ ਕਰਦਾ ਸੀ, ਉੱਥੋਂ ਤੱਕ ਮੋਟਰਾਂ ਦਾ ਪਾਣੀ ਲੱਗਦਾ। ਸਾਰੇ ਵੀਰੇ ਮੋਟਰਾਂ 'ਤੇ ਪੜਦੇ ਆ ਕਿ ਟਾਵਾਂ ਟਾਲਾ ਬੋਰ ਜਦੋਂ ਝੋਨਾ ਲਾਉਂਦੇ ਆਪਾਂ ਨੂੰ ਚਲਾਉਣਾ ਪੈਂਦਾ ਕਿ ਜਿਵੇਂ ਨਵਾਂ ਝੋਨਾ ਲੱਗੇਗਾ, ਪਾਣੀ ਦੀ ਘਾਟ ਹੋ ਜਾਂਦੀ ਜਦੋਂ, ਉਦੋਂ ਮਾੜਾ ਮੋਟਾ ਚਲਾਉਣਾ ਪੈਂਦਾ, ਫਿਰ ਮੋਟਰਾਂ ਨਾਲ ਸੋਹਣਾ ਪਲੀ ਜਾਂਦਾ। ਕਹਿਣ ਤੋਂ ਭਾਵ ਇਹ ਆ ਵੀ ਉੱਧਰੋਂ ਸਾਡੇ ਨਹਿਰ ਵਾਲੇ ਪਾਸਿਓਂ ਪਾਈਪ ਲਾਈਨਾਂ ਆਉਂਦੀਆਂ ਸਾਰਿਆਂ ਦੀਆਂ, ਉੱਥੇ ਮੋਟਰਾਂ ਵੀ ਇਕੱਠੀਆਂ ਪਰੋਇਆ ਪਈ ਆ ਧਰਤੀ, ਅਤੇ ਉੱਥੇ ਜਮਾਂ ਮੋਟਰਾਂ ਨਾਲ ਮੋਟਰਾਂ ਖਹਿੰਦੀਆਂ, ਪਾਈਪ ਲਾਈਨਾਂ ਆਉਂਦੀਆਂ, ਸੋਹਣਾ ਸਵਾਦ ਪਾਣੀ ਖੇਤਾਂ ਨੂੰ ਲੱਗਦਾ ਗਾ। ਐਂ ਸਾਡਾ ਬਈ ਡੰਗ ਲਈ ਜਾਂਦਾ ਗਾ। ਖੈਰ ਸੁੱਖ ਰਾਜੀ ਬਾਜੀ। ਖੈਰ ਹੁਣ ਨੱਕਾ ਕਰ ਲਈਏ, ਬਾਹਲੀ ਗੱਲਾਂ ਨਾ ਕਰਦੇ ਹੋਏ ਗੱਗੂ ਨੇ ਆਵਾਜ਼ ਮਾਰ ਦੇਣੀ ਆ, ਫਿਰ ਅਸੀਂ ਸਿੱਟਣੀ ਆ ਯੂਰੀਆ। ਬੱਲੇ।
ਤਿੰਨ ਸੌ ਸੱਤ ਲਾਈਟ, ਤੇਰਾਂ ਦਾ ਲੋਡ, ਹਾਂ ਦਸ ਦੀ ਮੋਨੋ ਬਲਾਕ, ਦਸ ਦਾ ਹੀ ਦਸ ਫੁੱਟ ਹੀ ਖੂਹ, ਹਾਂ ਨੱਬੇ ਫੁੱਟ ਬੋਰ, ਅੱਠ ਦਾ ਇੰਜਣ, ਹਾਂ ਬਾਰਾਂ ਕੁ ਲੀਟਰ ਦੀ ਟੈਂਕੀ। ਇਹ ਤਾਂ ਕਹਿਣ ਨੂੰ ਤਾਂ ਇਹ ਦਸ ਲੀਟਰਾਂ ਦੀ ਹੁੰਦੀ ਆ, ਉਹ ਬਾਰਾਂ ਲੀਟਰਾਂ ਦੇ ਨੇੜੇ ਪੈ ਜਾਂਦਾ ਹੁੰਦਾ ਇਹਦੇ 'ਚ ਤੇਲ। ਹਾਂ ਠੀਕ ਹੈ। ਉਹ ਉਧਰ ਸੱਤ ਆਪਣੇ ਸਤਪਾਲ ਛੱਤੂ ਦੀ ਸੋਲਰ ਸਾਢੇ ਸੱਤ ਦੀ, ਤੇ ਸੋਹਣਾ ਕੰਮ ਕਰਦੀ ਆ, ਵਧੀਆ ਆਹ ਭਰੀ ਰੱਖਦੀ ਆ ਚੌਲ ਚਾਰ ਪੰਜ ਦਸ ਸੱਤ ਕਿੱਲਿਆਂ ਨੂੰ ਬਸ ਵਧੀਆ। ਹਾਂ ਦਵਾਲ ਨਹੀਂ ਹੈਗੀ ਗੀ, ਹਾਂ ਚੱਲੀ ਜਾਣਾ ਇਹਨੇ ਸਾਰਾ ਦਿਨ ਬਸ। ਜੇ ਬੱਦਲ ਬਾਈ ਆ ਫੇਰ ਵੀ ਥੋੜ੍ਹਾ ਜਿਹਾ ਪਾਣੀ ਘਟਾ ਜਾਂਦੀ ਆ, ਫੇਰ ਵੀ ਸੋਹਣਾ ਕੰਮ ਹਾਂ ਡੰਗ ਲਾਹੀ ਜਾਂਦੀ ਆ। ਹਾਂ ਵੇਲਾ ਹੋ ਗਿਆ ਪੌਣੇ ਪੰਜ ਵਜੇ ਦਾ। ਹਾਂ ਬੱਦਲ ਧੁੱਪ ਛਾਂ ਜੀ ਕਰਦੇ ਫਿਰਦੇ ਆ। ਕੱਲ੍ਹ ਜਾਂ ਪਰਸੋਂ ਤੱਕ ਉਮੀਦ ਹੈ ਮੌਸਮ ਠੰਡਾ ਹੋਊਗਾ, ਕਣੀਆਂ ਬੱਦਲ ਵੀ ਆ ਸਕਦਾ ਗਾ। ਤੇ ਆ ਪਾਣੀ ਦੀ ਗੱਲ ਕਰਦੇ ਆ, ਪਾਣੀ ਖੜਨ ਦੀ। ਆਹ ਖੇਤ 'ਚ ਚੌਥੇ ਹੱਥ ਨੇ ਪਾਣੀ ਭਰਿਆ ਸੀ ਅਸੀਂ, ਪੂਰਾ ਵਧੀਆ ਪਾਣੀ ਭਰਤਾ ਸੀਗਾ ਇੱਥੋਂ ਤੱਕ। ਹਾਂ ਮਤਲਬ ਕਹਿਣ ਤੋਂ ਭਾਵ ਆ ਵੀ ਸਾਡੇ ਖੇਤਾਂ 'ਚ ਪਾਣੀ ਤਾਂ ਸੋਹਣਾ ਖੜ੍ਹ ਜਾਂਦਾ, ਜਿਹੜੇ ਵੀਰ ਕਹਿੰਦੇ ਹੁੰਦੇ ਹੈਗੇ ਇਹ ਕਿ ਪਾਣੀ ਘੱਟ ਖੜ੍ਹਦਾ ਗਾ, ਅਤੇ ਗੱਲ ਇਹ ਹੈ ਕਿ ਪਾਣੀ ਪੂਰਾ ਆਵੇ ਕੇਰਾਂ ਵਧੀਆ ਭਰਿਆ ਹੋਵੇ ਇੱਕ ਵਾਰੀ ਵਾਹਣ, ਵਧੀਆ ਸੋਹਣਾ ਪਾਣੀ ਖੜ੍ਹਦਾ ਸੁੱਖ ਨਾਲ। ਅੱਜ ਇਹਦੀਆਂ ਦੌੜੀਆਂ ਹੀ ਆਹ ਨੰਗੀਆਂ ਹੋ ਗਈਆਂ ਕਿਤੇ ਕਿਤੇ, ਅਸੀਂ ਦੌੜੀਆਂ ਕਹਿੰਦੇ ਹੁੰਦੇ ਹਾਂ ਉਹ ਉਹ ਜਿਹੜੇ ਥੋੜ੍ਹੀ ਜਿਹੀ ਊਚ ਨੀਚ ਜਿਹੀ ਹੁੰਦੀ ਆ। ਇਹ ਅਲੱਗ ਅਲੱਗ ਏਰੀਏ ਦੇ ਹਿਸਾਬ ਨਾਲ ਬੋਲੀ ਦਾ ਥੋੜ੍ਹਾ ਥੋੜ੍ਹਾ ਫਰਕ ਹੁੰਦਾ, ਪੰਜਾਹ ਸੱਠ ਕਿਲੋਮੀਟਰ ਇੱਧਰ ਉੱਧਰ ਹੋ ਜਾਂਦੇ, ਥੋੜ੍ਹਾ ਥੋੜ੍ਹਾ ਬੋਲੀ ਦਾ ਫਰਕ ਹੋ ਜਾਂਦਾ ਗਾ। ਅਤੇ ਇਹ ਮੇਰੇ ਕਹਿਣ ਤੋਂ ਭਾਵ ਇਹ ਹੈ ਜੇ ਅਸੀਂ ਵਧਗਾ ਇੱਕ ਵਾਰੀ ਪਾਣੀ ਭਰ ਲਈਏ, ਦੋ ਜਾਂ ਤਿੰਨ ਦਿਨ ਵੀ ਸੋਹਣਾ ਕੱਟ ਜਾਂਦਾ ਹੁੰਦਾ ਗਾ। ਅਤੇ ਹਾਂ ਤਿੰਨ ਦਿਨ ਪਾਣੀ ਕੱਟ ਗਿਆ ਇਹ, ਕੱਲ੍ਹ ਨੂੰ ਇਹਦੇ 'ਚ ਲੋੜ ਪਊਗੀ ਅਤੇ ਉਦੋਂ ਬਾਅਦ ਦਵਾਈ ਦਵੂਈ ਸਿੱਟਤੀ ਉਹਦੇ ਫੁੱਲ ਭਰ ਕੇ ਵਧੀਆ। ਪਾਣੀ ਵੱਧ ਸੀ ਉਦੋਂ ਸਾਡੇ ਕੋਲੇ, ਮੀਂਹ ਮੂੰਹ ਪੈ ਕੇ ਹਟਿਆ ਹੋਇਆ ਸੀਗਾ ਇੱਕ। ਅਤੇ ਹਾਂ ਲਾ ਰੱਖੇ ਹੋਣਗੇ ਆਂਡੇ ਨੇ ਇੱਥੇ ਕਿਤੇ। ਹਾਂ ਹੁਣ ਹੁੰਦੇ ਆ ਯੂਰੀਆ ਦਾਲੇ, ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ। ਹਾਂ ਠੀਕ ਹੋ ਜਾਂਦਾ ਚਾਰ ਪੰਜ ਕਿਲੋ ਵਜੇ, ਚਾਰ ਪੰਜ ਕੁ ਵਜੇ ਨੂੰ ਤਾਂ। ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਪੂਰੀ ਸੀ ਟੋਟਣ ਸਾੜ ਗਰਮੈਸ਼ ਸੀਗੀ। ਗੱਗੂ ਨੂੰ ਲਾਤਾ ਆਰਡਰ, ਮੈਂ ਕਿਹਾ ਹੋ ਜਾ ਯੂਰੀਆ ਦਾਲੇ, ਆ ਗਿਆ ਮੈਂ। ਆਇਆ ਨੌਜਵਾਨ, ਉਹ ਲਾ ਰੱਖੀ ਆ ਡਿਊਟੀ। ਖੈਰ ਹਾਂ ਜਦੋਂ ਮੌਸਮ ਠੀਕ ਹੁੰਦਾ ਉਦੋਂ ਤਾਂ ਨੌਜਵਾਨ ਆਪ ਹੀ ਨਹੀਂ ਟਿਕਦਾ। ਖੈਰ ਅੱਜ ਨਿੰਬੂ ਦਾ ਪਾਣੀ ਪੀਤਾ, ਕੈਂਪਰ 'ਚ ਲਿਆਂਦਾ ਸੀ ਦੋ ਤਿੰਨ ਵਾਰੀ ਹਾਂ ਰੱਜ ਕੇ, ਤੇ ਕੱਖ ਕੱਢੀ ਜਾਂਦਾ ਖਾਲ ਚੋਂ ਪਾਣੀ ਵਾਲੇ ਚੋਂ। ਟਾਵਾਂ ਟੱਲਾ ਜਾਂ ਖੈਰ ਸ਼ੌਂਕ ਨਾਲ ਸੋਹਣਾ ਕੰਮ ਕਰਦਾ। ਜਦੋਂ ਗਰਮੀ ਬਾਹਲੀ ਹੁੰਦੀ ਉਦੋਂ ਗਰਮੀ ਮੱਲੋ ਮੱਲੀ ਬੰਦੇ ਨੂੰ ਦੱਬ ਲੈਂਦੀ ਆ। ਅਤੇ ਦੁਪਹਿਰੇ ਵੀ ਉਦੋਂ ਨੌਜਵਾਨ ਕਹਿੰਦਾ ਗਰਮੀ ਬਾਹਲੀ ਸੀ ਯਾਰ, ਕਹਿੰਦਾ ਮੈਂ ਤੁਰਿਆ ਫਿਰਿਆ ਮੱਲੋ ਮੱਲੀ, ਫਿਰ ਪੈਣ ਨੂੰ ਜੀ ਕਰਿਆ, ਪੈ ਜਾਂਦਾ ਬੰਦਾ।
ਥੱਕਿਆ ਅੱਕਿਆ ਆਉਂਦਾ, ਅੱਖ ਲੱਗ ਜਾਂਦੀ ਆ। ਸੁਹਾਗਾ ਸਾਡਾ ਇੱਥੇ ਹੀ ਫਿਰਦਾ, ਹਲੇ ਲਿਆਉਣ ਦਾ ਸਮਾਂ ਨਹੀਂ ਲੱਗਿਆ ਹੁਣ। ਅੱਜ ਸੰਗਲ ਨਹੀਂ ਲਿਆਏ, ਤੜਕੇ ਲੈ ਜਾਂਗੇ ਹਲ ਹੁਲ ਜੇ ਇੱਥੇ ਹੀ ਨੇਗੇ। ਹੁਣ ਪਾਣੀ ਧਾਣੀ ਪੀਂਦੇ ਆ ਤੇ ਆਹ ਤਿੰਨ ਚਾਰ ਕੁ ਗੱਟੇ ਨੇ ਤੇ ਇਹਨਾਂ ਦਾ ਖਲਾਰਾ ਕਰਦੇ। ਵਾਹਿਗੁਰੂ ਵਾਹਿਗੁਰੂ। ਆ ਪਨੀਰੀ ਜੀ ਨਾ ਹੱਟੀਆਂ ਵਿੱਚ ਉਹ ਡੀਏਪੀ ਅਗਲੀ ਵਾਲੀ ਸਿੱਟਾਂਗੇ ਮਾੜੀ ਜੀ। ਆ ਤੋਰ ਲਾ ਆਪਦੀ ਬਾਂਹ ਤਾਂ ਮੈਂ ਲੈ ਆਉਣਾ ਇਧਰੋਂ। ਤੂੰ ਆ ਮੋੜ ਲਿਆਈ ਇੱਥੋਂ ਚੰਗਾ, ਮੈਂ ਆ ਪਨੀਰੀ ਤੋਂ ਪਰੇ ਤੋਂ ਲੱਗ ਦਾਂਗਾ। ਆਹ ਸਾਡੀ ਛੱਬੀ ਪਨੀਰੀ ਬਾਈ, ਹਾਂ ਛੱਬੀ ਦੀ ਇੱਕ ਦੋ ਬਾਈ, ਇੱਕ ਬਾਈ ਆਖੀ ਜਾਂਦਾ ਸੀਗਾ ਕਿ ਬਾਈ ਛੱਬੀ ਤੁਸੀਂ ਬਾਹਲੀ ਗੇਤੀ ਲਾਉਣ ਲੱਗ ਗਏ। ਆ ਗੇਤੀ ਕਾਹਨੂੰ ਲਾਉਣ ਲੱਗ ਗਏ ਬਈ, ਉਹ ਤਾਂ ਕਵੇਰੀ ਚਾਰ ਸੌ ਅਠਾਹਠ ਬਚੀ ਸੀ, ਉਹ ਦੂਜੇ ਖੇਤ ਉਹ ਲਾਈ ਸੀ। ਛੱਬੀ ਤਾਂ ਸਾਡੀ ਆ ਦੇਖ ਲਓ ਪਨੀਰੀ ਕਿੰਨੀ ਕੀ ਹਲੇ, ਹਾਂ ਛੋਟੀ ਹੈ ਤਾਂ ਹਲੇ। ਇਹ ਲਾਉਣੀ ਆ, ਉਧਰ ਬਚਿਆਗਾ ਹਾਂ ਡੇਢ ਕੁ ਕਿੱਲਾ ਰਹਿ ਗਿਆ ਲਾਉਣ ਵਾਲਾ। ਤੇ ਉਹ ਪਨੀਰੀ ਸਾਡੇ ਕੋਲੇ ਹੈ ਨਹੀਂ ਸੀ, ਉੱਤੇ ਗੱਲ ਵੀ ਹੋ ਗਈ ਸੀ। ਉਧਰੋਂ ਕਾਹਲ ਜੀ ਵਾਲੀ ਕਰੀ ਜਾਂਦੇ ਸੀ, ਬਾਹੁਣੀ ਆ ਦਵਾ ਦਾ ਪੱਟ ਲੋ, ਪੱਟਣ ਨੂੰ ਵੀ ਤਿਆਰ ਹੋ ਗਈ ਸੀ। ਉਹ ਦੁਬਾਰੇ ਇੱਕ ਵਾਰੀ ਫੇਰ ਉਹਨੇ ਫੋਨ ਜਿਹਾ ਕਰਤਾ ਸੀ, ਬਾਹੁਣੀ ਆ ਸਾਡੇ ਭਈਏ ਲਾਈ ਜਾਂਦੇ ਆ। ਉਹ ਫਿਰ ਮਨਪ੍ਰੀਤ ਕਹਿੰਦਾ ਤੁਸੀਂ ਬਾਈ ਦਿਓ ਬਈ। ਫਿਰ ਐਂ ਹੋ ਜਾਂਦੀ ਹੈ ਕਈ ਵਾਰੀ ਗੱਲ, ਤੇ ਮਿਲਦੀ ਵੀ ਸੀਗੀ। ਫਿਰ ਅਸੀਂ ਉਦੋਂ ਪੱਟੀ ਨਹੀਂ ਵੀ ਚੱਲ ਆਹ ਖੜੀ ਆ ਇਹ ਲਾ ਦਿਆਂਗੇ, ਜੇ ਹੋਰ ਮਿਲ ਗਈ ਤਾਂ ਕੋਈ ਗੇਤੀ ਉਹ ਲਾ ਦਿਆਂਗੇ। ਹਾਂ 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 ਸਿੱਟ ਦੇ ਬੰਗੀ ਜੀ ਵੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਪਾਂਤ ਮੋੜ ਕੇ ਜਦੋਂ ਇੱਧਰਲੇ ਪਾਸੇ ਨਿਗਾਹ ਮਾਰੀ, ਆ ਮੂੰਹ ਘੁਮਾਇਆ, ਚਾ ਚੜਿਆ ਥੋੜਾ ਜਿਹਾ, ਮੀਂਹ ਵਾਲਾ ਬੱਦਲ ਜਿਹਾ ਬਣਿਆਗਾ। ਹਾਂ ਆਵੇ ਨਾ ਆਵੇ ਉਹ ਗੱਲ ਵੱਖਰੀ ਆ, ਪਰ ਕਿਰਾਂ ਐ ਮਨ ਲਹਿਰੋ ਬਹਿਰੋ ਹੋ ਜਾਂਦਾਗਾ ਕਿ ਬਈ ਬੱਦਲ ਬਣੂਗਾ। ਇਹ ਖੈਰ ਇੱਕ ਅੱਧੇ ਦਿਨ ਤੱਕ ਤਾਂ ਉਮੀਦ ਹੈ ਸ਼ਾਇਦ ਬੱਦਲ ਬਣ ਜੇ। ਹਾਂ ਬਣ ਜੇ, ਗਰਮੀ ਬਾਹਲੀ ਆ। ਲੈ ਹਾਂ ਚੈੱਕ ਹਾਂ ਇੱਥੇ ਆ ਹੱਥ ਮੂੰਹ ਧੋ ਤੇ ਨੇਰੀ ਬਣ ਜਾ ਆ ਗਿਆ ਬੰਬੂ ਕੱਟ ਲੈ ਕੇ। ਵਰਦੀਆਂ ਹੋਈਆਂ ਮੋਟਰਾਂ, ਡੁੱਬਦਾ ਹੋਇਆ ਸੂਰਜ ਤੇ ਘਰਾਂ ਨੂੰ ਜਾਂਦਾ ਹੋਇਆ ਗੱਗੂ, ਤੇ ਬਾਣ ਦੀ ਨਿਗਰਾਨੀ ਕਰਦੇ ਆਸੇ-ਪਾਸੇ ਗੇੜਾ ਦਿੰਦੇ ਹੋਏ ਦਾਸ ਖੁਦ ਆਪ। ਹਾਂ ਇੱਕ ਮੋਟਰ ਇੱਧਰ ਇੱਧਰ ਛੱਡ ਲਈ, ਦੋ ਕੁ ਕਿੱਲੇ ਇਹ ਭਰ ਦੋ ਇੱਧਰ, ਦੋ ਕੁ ਕਿੱਲੇ ਆਹ ਭਰ ਦੂ, ਪਰਲੀ ਮੋਟਰ ਛੱਡੀ ਹੋਈ ਹੈ। ਤੇ ਗੱਲਬਾਤ ਕਰਦੇ ਆ। ਸਾਰਿਆਂ ਤੋਂ ਪਹਿਲਾਂ ਮੈਨੂੰ ਥੋੜ੍ਹੀ ਥੋੜ੍ਹੀ ਐਚ ਬੀ ਜੀ ਲੱਗ ਰਹੀ ਆ, ਉਦੋਂ ਦਾ ਬਸ ਕੰਮ ਵੱਲ ਧਿਆਨ ਸੀ ਕਿ ਟਟੀਰੀ ਦੇ ਆਂਡੇ ਵੇਖ ਕੇ ਆਉਣਾ, ਉੱਤੇ ਹੀ ਬੈਠੇ ਆ, ਕੋਈ ਥੱਲੇ ਤਾਂ ਨਹੀਂ ਰੁੜਿਆ ਕਿਸੇ ਪਾਸੇ।
ਹਾਂ, ਸ਼ੁਕਰ ਆ ਵਾਹਿਗੁਰੂ ਦਾ ਕਿ ਚਾਰੇ ਅੰਡੇ ਸਹੀ ਸਲਾਮਤ ਬੈਠੇ ਨੇਗੇ। ਹਾਂ, ਇੱਕ ਵੀਰ ਕੱਲ੍ਹ ਕਹਿ ਰਿਹਾ ਸੀਗਾ ਕਿ ਬਾਈ ਉਹਦਾ ਅੰਡਾ ਨਹੀਂ ਡਿੱਗਣਾ ਸੀ ਜੇ ਪਾਸਿਆਂ 'ਤੇ ਜ਼ਿਆਦਾ ਸਪੋਰਟ ਬਣਾ ਦਿੰਦੇ ਮਿੱਟੀ ਦੀ। ਹਾਂ, ਉਹ ਬਾਈ ਪਹਿਲਾਂ ਮੈਂ ਬਣਾਈ ਸੀ, ਜਿੱਦਣੇ ਥੋੜ੍ਹਾ ਜਿਹਾ ਬਣਾਇਆ ਫਿਰ ਮੈਂ ਉਹ ਢਾਹ ਤੀ ਸੀ ਬਾਈ। ਕਾਰਨ ਉਹਦਾ ਇਹ ਸੀ ਕਿ ਆਪਾਂ ਜ਼ਿਆਦੇ ਜੇ ਸਾਈਡਾਂ ਤੋਂ ਉੱਚੀ ਕਰਦੇ ਹਾਂ ਮਿੱਟੀ, ਵਿਚਾਲਾ ਨੀਵਾਂ ਰਹਿ ਜਾਂਦਾ, ਫਿਰ ਮੀਂਹ ਪੈਣ ਵੇਲੇ ਉਹ ਪਾਣੀ ਖੜ੍ਹਦਾ ਮੀਂਹ ਦਾ, ਤਾਂ ਕਰਕੇ ਫਿਰ ਉਹ ਆ ਦਿੱਕਤ ਵਾਲੀ ਗੱਲਬਾਤ ਸੀਗੀ। ਤੇ ਲਿਬੜੀ ਤਿਬੜੀ ਟਟੀਰੀ ਬਹਿੰਦੀ ਹੋਊਗੀ ਆਂਡੇ, ਖੈਰ ਲਬੇੜੀ ਜੀ ਬੈਠੀ ਆ ਕਮਲੀ। ਤੇ ਸਮਾਂ ਇਸ ਵਕਤ ਹੋ ਗਿਆ ਸਾਢੇ ਸੱਤ ਵਜੇ ਦਾ। ਹਾਂ, ਬਹੁਤ ਸਾਰੇ ਵੀਰਾਂ ਭੈਣਾਂ ਦੇ ਮੈਸੇਜ ਆ ਰਹੇ ਨੇ, ਕਮੈਂਟ ਆ ਰਹੇ ਨੇ, ਫੋਨ ਕਾਲਾਂ ਆਈਆਂ ਕਿ ਬਾਈ ਹੈਪੀ ਕਿਵੇਂ ਹੈਗਾ। ਹਾਂ, ਜਿਵੇਂ ਪਹਿਲਾਂ ਵੀ ਸਵੇਰੇ ਬਲੌਗ ਦੀ ਸ਼ੁਰੂਆਤ 'ਚ ਦੱਸੀ ਸੀ ਗੱਲ ਕਿ ਐਕਸੀਡੈਂਟ ਹੋ ਗਿਆ ਸੀ ਕੱਲ੍ਹ, ਗੱਡੀ ਮਾਰੀ ਸੀ ਪਿੱਛੋਂ ਮੁੰਡੇ ਨੇ ਕਿਸੇ ਨੇ। ਹੈਪੀ ਬਾਈ ਠੀਕ ਆ, ਉਹ ਕਿਰਪਾ ਵਾਹਿਗੁਰੂ ਦੀ, ਉਹ ਸਹੀ ਸਲਾਮਤ ਆ, ਹਾਂ ਵਧੀਆ ਗੱਲਬਾਤ ਕਰਦਾ। ਸਿਰ 'ਚ ਮਤਲਬ ਦਿਮਾਗੀ ਚੋਟ ਆ ਥੋੜ੍ਹੀ ਜਿਹੀ, ਹਾਂ ਚੰਡ ਵਾਲੀ ਗੱਲ ਨਹੀਂ ਗੀ, ਸੋਜ ਸੀ ਦਿਮਾਗ ਨੂੰ ਥੋੜ੍ਹੀ ਜਿਹੀ। ਅਤੇ ਉਹ ਬਹੱਤਰ ਘੰਟੇ ਦੀ ਰਿਕਵਰੀ ਜੀ ਆ ਡਾਕਟਰ ਕਹਿੰਦੇ, ਅਤੇ ਜੇ ਕੱਲ੍ਹ ਨੂੰ ਹੋ ਸਕਦਾ ਹਾਂ ਛੁੱਟੀ ਮਿਲ ਜੇ ਨਾ ਮਿਲੇ, ਹਾਂ ਉਹ ਹਜੇ ਡਾਕਟਰਾਂ ਨੂੰ ਪਤਾ ਗਾ। ਅਤੇ ਫਿਲਹਾਲ ਸੂਤ ਆ ਤੁਹਾਡੇ ਸਾਰੇ ਵੀਰਾਂ ਭੈਣਾਂ ਦੀਆਂ ਦੁਆਵਾਂ ਨਾਲ, ਅਰਦਾਸਾਂ ਨਾਲ ਸਹੀ ਹੈ। ਹੈਪੀ ਨੇ ਬਹੁਤ ਸਾਰੀਆਂ ਅਰਦਾਸਾਂ ਭੇਜੀਆਂ ਵੀਰਾਂ ਨੇ, ਬੇਨਤੀਆਂ ਕਰੀਆਂ। ਹਾਂ, ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ channel ਦੇ ਨਾਲ ਜੁੜੇ ਹੋਏ ਹੋ, ਪੇਜ ਨਾਲ ਜੁੜੇ ਹੋ। ਅਤੇ ਫਿਲਹਾਲ ਗੱਗੂ ਨੂੰ ਮੈਂ ਕਹਿ ਕੇ ਤੋਰਿਆ ਸੀ ਤੂੰ ਚੱਲ ਘਰੇ, ਤੇਰੇ ਜਾਂਦੇ ਆਉਂਦੇ ਜਾਂਦੇ ਜਾਂਦੇ ਮੈਂ ਆ ਜੂਆਂ, ਹਰਾ ਚਾਰਾ ਲਾਹਾਂਗੇ। ਇਹ ਆਪਣੇ ਵਾਲੇ ਇੱਕ ਥਾਂ ਤੋਂ ਹਰਾ ਵੱਢ ਕੇ ਲੱਦ ਲਿਆ ਸੀਗੇ, ਚਾਰ ਚਾਰ ਥੱਬੇ ਸਾਰੇ ਲਾ ਲਾਂਗੇ ਗੱਗੂ ਹੈਪੀ ਕੇ ਆਪਣੇ। ਹੈਪੀ ਮੇਰੀ ਮਾਸੀ ਦਾ ਮੁੰਡਾ, ਸਵੇਰੇ ਵੀ ਦੱਸੇ ਪਹਿਲਾਂ, ਕਈ ਵੀਰ ਨਵੇਂ ਜੁੜ ਜਾਂਦੇ ਫਿਰ ਪੁੱਛ ਲੈਂਦੇ ਆ, ਕਨਫਿਊਜ਼ ਹੋ ਜਾਂਦੇ ਆ। ਅਤੇ ਅੱਡੋ ਅੱਡਾ ਸੀ ਗੱਗੂ ਮੇਰੇ ਚਾਚੇ ਦਾ ਮੁੰਡਾ, ਕੰਮਕਾਰ ਸਾਰੇ ਖੇਤੀਬਾੜੀ ਲੇਖਾ ਜੋਖਾ ਸਾਰਾ ਅੱਡੋ ਅੱਡਾ। ਹਾਂ, ਪਰ ਅਸੀਂ ਕੰਮ ਊਂ ਸਾਂਝਾ ਕਰ ਲੈਂਦੇ ਹੁੰਦੇ ਭਾਈਚਾਰੇ ਤੌਰ 'ਤੇ, ਯਾਰੀ ਦੋਸਤੀ ਪੱਕੀ, ਜਿਵੇਂ ਮੈਂ ਕਹਿੰਦਾ ਉਹਨਾਂ ਖਰਚਾ ਆਪੋ ਆਪਣਾ, ਬਸ ਉਵੇਂ ਗੱਲਬਾਤ ਜੀ ਕਰ ਲੈਂਦਾ। ਮਨਪ੍ਰੀਤ ਹੋਰੇ ਆਪਣੇ ਪਰਿਵਾਰ ਦੇ ਕੁਛ ਮੈਂਬਰ ਹੋਏ ਉੱਥੇ ਨੇ ਗਏ ਸਰਸੇ ਦਾਖਲਾ ਹੈਪੀ। ਅਤੇ ਬਾਕੀ ਠੀਕ ਆ, ਮੈਂ ਅਤੇ ਗੱਗੂ ਇੱਥੇ ਕੰਮ ਸੰਭਾਲੀ ਜਾਂਦੇ ਹਾਂ। ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦੇ ਜਿਨ੍ਹਾਂ ਨੇ ਵੀ ਅਰਦਾਸਾਂ ਕਰੀਆਂ ਹੈਪੀ ਵਾਸਤੇ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵਧੀਆ ਤੰਦਰੁਸਤ ਘਰੇ ਆ ਜੂਗਾ। ਅਤੇ ਊਂ ਬਾਈ ਠੀਕ ਹੈ, ਕੋਈ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ, ਪਰ ਇਹ ਥੋੜ੍ਹਾ ਜਿਹਾ ਦਿਮਾਗੀ ਦੌਰੇ ਨਾ ਹੋਵੇ ਕੋਈ, ਡਾਕਟਰ ਕਹਿੰਦੇ ਅੱਗੇ ਤੋਂ ਵੀ ਫਿਊਚਰ 'ਚ ਮਤਲਬ ਆ ਦੋ ਤਿੰਨ ਦਿਨਾਂ 'ਚ ਆਉਣ ਵਾਲਿਆਂ 'ਚ, ਤਾਂ ਕਰਕੇ ਉਹਨਾਂ ਨੇ ਐਡਮਿਟ ਹਾਂ ਰੱਖਿਆ ਸੀਗਾ। ਵੀ ਟੈਨਸ਼ਨ ਵਾਲੀ ਗੱਲ ਹੁੰਦੀ ਵੀ ਆ ਬਈ, ਦਿਮਾਗੀ ਸਿਰ ਦੀ ਸੱਟ ਇਹ ਜਾਂ ਦਿਮਾਗ ਦੀ ਸੱਟ ਇਹੋ ਜਿਹੀ ਹੁੰਦੀ ਆ ਗੱਲ, ਅਤੇ ਟੈਨਸ਼ਨ ਹੁੰਦੀ ਆ ਬਈ। ਆਪਦਾ ਵੀ ਦਿਮਾਗ ਟੈਨਸ਼ਨ 'ਚ ਹਲੇ ਬਾਹਲਾ ਬਲੌਗ ਅੱਜ ਮੈਂ ਬਣਾਇਆ ਨਹੀਂ, ਥੋੜ੍ਹੀ ਥੋੜ੍ਹੀ ਗੱਲਬਾਤ ਕਰਦਾ ਸੀ, ਪਰ ਦਿਮਾਗ ਬੰਦੇ ਦਾ ਉੱਧਰ ਫਿਰਦਾ ਰਹਿੰਦਾ ਨਾ ਉਸ ਪਾਸੇ। ਹਾਂ, ਤਾਂ ਕਰਕੇ ਥੋੜ੍ਹੀ ਬਹੁਤੀ ਗੱਲਬਾਤ ਅੱਜ ਤੁਹਾਡੇ ਨਾਲ ਕਰ ਲਈ ਬਲੌਗ 'ਚ।
ਤੇ ਹਾਂ, ਇੱਥੇ ਹੀ ਅੱਜ ਦੇ ਬਲੌਗ ਦੀ ਸਮਾਪਤੀ ਆ। ਜੁੜੇ ਰਹੋ channel ਦੇ ਨਾਲ, ਸਪੋਰਟ ਕਰਦੇ ਰਹੋ ਸਾਰੇ ਵੀਰ। ਬਹੁਤ ਸਾਰਾ ਧੰਨਵਾਦ ਇੱਕ ਵਾਰ ਫਿਰ ਤੋਂ। ਤੇ ਹਾਂ, ਠੀਕ ਹੈ, ਹਾਂ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ।